ਖੈਰ ਮਿੰਟੂ ਜੀ, ਇੱਕ ਸਮੱਸਿਆ ਨਾ ਹਿੰਦੁਸਤਾਨ ਦੇ ਵਿੱਚ, ਇੰਡੀਆ ਦੇ ਵਿੱਚ ਹੋਰ ਬਹੁਤ ਵੱਡੀ ਖੜੀ ਹੋਈ ਪਈ ਹੈ ਕੁਝ ਦਿਨਾਂ ਤੋਂ ਲੈ ਕੇ, ਇੰਡੀਗੋ ਏਅਰਲਾਈਨਸ ਵਾਲੀ। ਇਹ ਵੀ ਬਹੁਤ ਵੱਡਾ ਮਸਲਾ ਬਣਿਆ ਹੋਇਆ ਹੈ। ਪੰਜ ਸੌ ਸੱਠ ਦੇ ਕਰੀਬ ਤੇ ਕਹਿੰਦੇ ਉਡਾਨਾਂ ਰੱਦ ਹੋ ਗਈਆਂ ਤੇ ਪੌਣੇ ਛੇ ਲੱਖ ਦੇ ਕਰੀਬ ਜਿਹੜੇ ਯਾਤਰੀ ਨੇ ਉਹ ਪ੍ਰਭਾਵਿਤ ਹੋਏ ਨੇ। ਹੋ ਸਕਦਾ ਫਿਗਰ ਇੱਧਰ ਉੱਧਰ ਹੋਵੇ, ਕਿਉਂਕਿ ਮੈਂ ਜਦੋਂ ਦੇਖੀ ਸੀ ਉਦੋਂ ਇੰਨੀ ਕੁ ਫਿਗਰ ਸੀ। ਤੇ ਹਾਂਜੀ, ਹੂੰ
ਪੰਤਾਲੀ ਸੌ ਹੈ ਕੱਲ ਤੱਕ, ਪੰਤਾਲੀ ਸੌ ਸੀ ਸ਼ਾਇਦ, ਪੰਤਾਲੀ ਸੌ ਫਲਾਈਟਸ।
ਜੀ ਹਾਂ, ਤੇ ਫਿਰ ਦੇਖੋ ਫਿਰ ਤੇ ਲੱਖਾਂ ਹੀ ਯਾਤਰੀ ਜਿਹੜੇ ਉੱਥੇ ਸਵਾਰੀ ਕਰਦੇ ਨੇ ਜੀ।
ਸੋਚ ਕੇ ਦੇਖੋ, ਹਜ਼ਾਰਾਂ ਲੱਖਾਂ। ਹਾਂਜੀ ਹਾਂਜੀ ਬਿਲਕੁਲ।
ਪਰ ਇਹ ਮਸਲਾ ਕੀ ਹੈ ਜੀ? ਹੁਣ ਜਿਵੇਂ ਹੁਣ ਕੇਂਦਰੀ ਹਵਾਬਾਜ਼ੀ ਮੰਤਰੀ ਸਾਹਿਬ ਉਹ ਗੱਲਾਂ ਹੋਰ ਕਰ ਰਹੇ ਨੇ, ਉਹ ਤੇ ਕਹਿ ਰਹੇ ਕਿ ਇਹਨਾਂ ਦਾ ਕਸੂਰ ਹੈ, ਇੰਡੀਗੋ ਵਾਲਿਆਂ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ। ਪਰ ਇਹ ਕਿਸ ਤਰ੍ਹਾਂ ਇੱਡਾ ਵੱਡਾ ਹੋ ਗਿਆ?
ਤੇ ਉਹਨੂੰ ਕਹਿੰਦੇ ਤੇਰੀ ਜ਼ਿੰਮੇਵਾਰੀ ਕੀ ਆ, ਤੇਰੀ ਜ਼ਿੰਮੇਵਾਰੀ ਅੰਕਲ ਕੀ ਆ, ਦੱਸ ਦੇ ਸਾਨੂੰ, ਦੱਸ ਜਾ ਨਹੀਂ ਸਾਨੂੰ ਦੱਸ ਜਾ।
ਹਾਂ, ਹੂੰ, ਕਿੰਨਾ ਵੱਡਾ ਮਸਲਾ ਹੋ ਗਿਆ, ਪਰ ਅਜੇ ਤੱਕ ਕਲੀਅਰ ਨਹੀਂ ਹੋ ਰਿਹਾ ਕੁਛ।
ਯਾਰ ਪਤਾ ਕੀ, ਟੈਕਨੀਕਲੀ ਆਪਾਂ ਨਾ ਵੀ ਪਈਏ, ਆਪਾਂ ਕਿਹੜਾ ਇਸ ਮਤਲਬ ਕਿ ਹਵਾਬਾਜ਼ੀ 'ਚ ਹੀ ਰਹਿੰਦੇ ਆ। ਮੈਂ ਤੇ ਏਅਰਪੋਰਟ ਨਹੀਂ ਦੇਖਿਆ ਕਦੇ।
ਹੂੰ
ਗੱਲ ਇਹ ਸਹੀ ਨਹੀਂ, ਨਹੀਂ ਸਹੀ ਆ।
ਜੀ
ਅੱਛਾ ਦੇਖੋ, ਕਈ ਐਕਸਪਰਟ ਨੂੰ ਸੁਣਿਆ ਮੈਂ ਕੱਲ, ਇੱਕ ਸਾਬਕਾ ਪਾਇਲਟ ਬਹੁਤ ਬੇਬਾਕੀ ਨਾਲ ਬੋਲਦੇ, ਉਹਨਾਂ ਨੂੰ ਵੀ ਸੁਣਿਆ।
ਹੂੰ
ਉਹਨਾਂ ਨੇ ਕਿਹਾ ਕਿ ਯਾਰ ਇੰਡੀਗੋ ਵਾਲਿਆਂ ਦਾ ਸਿੱਧਾ ਫਾਰਮੂਲਾ ਹੈ, ਪਾਇਲਟਾਂ ਦਾ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਉਹਨਾਂ ਨੂੰ ਘੱਟ ਤੋਂ ਘੱਟ ਦੇਣਾ।
ਹੂੰ
ਵੀ ਮੰਨ ਲਓ ਕੋਈ ਗਲਫ ਕੰਟਰੀ ਹੈ, ਉਹਨਾਂ ਦੀ ਕੋਈ ਏਅਰਲਾਈਨ ਹੈ, ਉਹ ਉੱਥੇ ਪੱਚੀ ਲੱਖ ਦਾ ਪੈਕੇਜ ਹੋਊਗਾ, ਇੱਥੇ ਇੱਥੇ ਤੇ ਕਈਆਂ ਨੂੰ ਡੇਢ ਪੌਣੇ ਦੋ ਲੱਖ, ਤੇ ਟ੍ਰੇਨਿੰਗ ਵੀ ਇੱਥੋਂ ਕਰਵਾਉਂਦੇ ਆ, ਪੰਜ ਪੰਜ ਸਾਲ ਦਾ ਬਾਉਂਡ ਆ।
ਹੂੰ
ਮਤਲਬ ਕਿ ਜੋ ਹੁੰਦੀ ਨਹੀਂ ਉਹ ਆਂਦੇ ਹੁੰਦੇ ਆਪਾਂ ਕਟਿੰਗ, ਕਾਸਟ ਦੀ ਕਟਿੰਗ ਵੀ ਉਹ ਕਰੋਨਾ ਤੋਂ ਚਲਾਈ ਆਉਂਦੇ, ਹਾਲੇ ਤੱਕ ਵੀ ਚੱਲੀ ਆਉਂਦੀ।
ਜੀ,
ਮੰਨ ਲਓ ਕਿ ਮੁਨਾਫਾ ਜੇ ਤੁਸੀਂ ਉਹਨਾਂ ਦਾ ਦੇਖੋਗੇ ਅੱਠ ਹਜ਼ਾਰ ਕਰੋੜ ਕਿਸੇ ਸਾਲ ਦਾ, ਸੱਤ ਹਜ਼ਾਰ ਕਰੋੜ ਇਦਾਂ ਤੁਰਿਆ ਹੁੰਦਾ।
ਹੂੰ ਹੂੰ
ਹੁਣ ਗੱਲ ਇਹ ਆ ਕਿ ਜਿਹੜਾ ਸਵਾਲ ਦਾ ਵੱਡਾ ਜਵਾਬ ਬਣਨਾ ਚਾਹੀਦਾ ਹੈ ਕਿ ਕਿਸੇ ਵੀ ਸੈਕਟਰ ਦੇ ਵਿੱਚ ਯਾਰ ਜਦੋਂ ਤੁਸੀਂ ਆਹ ਦੇਖਦੇ ਹੋ, ਆਹ ਅੰਕੜਾ ਦੇਖਣ ਦੀ ਜ਼ਰੂਰਤ ਹੈ ਨਾ ਕਿ ਇੰਡੀਗੋ ਵਾਲਿਆਂ ਨੇ ਪੈਂਹਠ ਫੀਸਦ ਮਾਰਕੀਟ ਇੰਡੀਆ ਦੀ ਜਿਹੜੀ ਡੋਮੈਸਟਿਕ ਹਵਾਬਾਜ਼ੀ ਦੀ ਆ ਉੱਥੇ ਆ ਲਈ।
ਹੂੰ ਹੂੰ ਜੀ।
ਤੇ ਅੱਜ ਜਿਹੜਾ ਇਹ ਰੈਡੀ ਆ, ਹੁਣ ਰੈਡੀ ਸੁਣ ਲਓ, ਇੱਥੋਂ ਤੁਹਾਨੂੰ ਨਾ ਸਾਰਾ ਮੋਟਾ ਮੋਟਾ ਅੰਦਾਜ਼ਾ ਹੋ ਜਾਣਾ ਕਿ ਗੇਮ ਕੀ ਆ।
ਹੂੰ ਜੀ।
ਰੈਡੀ ਹੈਗਾ ਉਹਦਾ ਮੁੰਡਾ ਚੰਦਰਬਾਬੂ ਨਾਇਡੂ ਦਾ, ਠੀਕ ਹੈ ਨਾ ਸਾਹਿਬ?
ਨਾਇਡੂ ਦਾ। ਹੂੰ
ਤੇ ਨਾਇਡੂ ਕੌਣ ਆ? ਨਾਇਡੂ ਤੇ ਹੁਣ ਬੌਸ ਹੈ ਇੱਕ ਤਰ੍ਹਾਂ ਨਾਲ ਨਰਿੰਦਰ ਮੋਦੀ ਦੀ ਸਰਕਾਰੀ ਕਹਿ ਲਓ ਕਿ ਬਈ ਉਹਨਾਂ ਦੇ ਸਹਾਰੇ ਚੱਲਣ ਡਈ ਆ।
ਹੂੰ ਜੀ।
ਇਹਨੂੰ ਪੁੱਛੇ ਜੇ ਉਹ ਜ਼ਿੰਮੇਵਾਰ ਆ ਤੇ ਤੂੰ ਤੂੰ ਕਾਹਦੇ ਲਈ ਜ਼ਿੰਮੇਵਾਰ ਆ? ਕਈ ਮਹੀਨੇ ਤੈਨੂੰ ਹੋ ਗਏ ਨੇ, ਤੂੰ ਇਹਨਾਂ 'ਚ ਸੁਧਾਰ ਕਿਉਂ ਨਹੀਂ ਕੀਤਾ?
ਹੂੰ
ਅੱਛਾ ਗੱਲ ਇਹ ਆ ਕਿ ਹੁਣ ਕੀ ਕਹੀ ਜਾਂਦਾ ਹਵਾਬਾਜੀ ਮੰਤਰੀ, ਆਖੇ ਜੀ ਹੁਣ ਮੌਕਾ ਹੈਗਾ ਪੰਜ ਏਅਰਲਾਈਨਸ ਨਵੀਆਂ ਪਾਵਾਂਗੇ।
ਹੂੰ ਮੌਕਾ ਹਥਿਆਉਣ ਦੀ ਪੈ ਜਾ।
ਕਮਾਲ ਦੀ ਗੱਲ ਹੈ। ਤੇ ਹਾਂ ਮੈਂ ਕਿਹਾ ਕਰਨ ਅਰਜਨ ਆਏਂਗੇ, ਆ ਜਾਣਗੇ, ਅੰਬਾਨੀ ਅਡਾਨੀ ਹੋਰੀ ਆ ਜਾਣਗੇ।
ਹੂੰ ਜੀ ਬਿਲਕੁਲ।
ਉਹ ਐਂ ਕਰਦੇ ਆ, ਦੇਸ਼ 'ਚ ਕੋਲਾ ਮੁੱਕ ਗਿਆ ਜੀ, ਕੋਲਾ ਮੁੱਕ ਗਿਆ, ਕੋਲਾ ਮੁੱਕ ਗਿਆ।
ਹੂੰ
ਅਡਾਨੀ ਨੇ ਆਖਿਆ ਮੇਰੇ ਕੋਲ ਪਿਆ ਥਰਡ ਕਲਾਸ ਹੀ ਸਹੀ, ਲੈ ਲਓ,
ਹੂੰ ਹੋਰ ਆਪਣੇ ਵਰਗੇ ਤੋਂ ਤਾਂ ਏਅਰਲਾਈਨਸ ਪੈਣੀ ਨਹੀਂ, ਉਹਨਾਂ ਨੇ ਪਾਉਣੀ।
ਚੱਕੋ। ਪਤਾ ਨਾ ਦੋ ਕੁਝ ਸਾਲ ਪਹਿਲਾਂ, ਦੋ ਕੁ ਸਾਲ ਪਹਿਲਾਂ ਚੱਲੇ ਕੋਲਾ ਮੁੱਕ ਗਿਆ ਜੀ ਇੰਡੀਆ 'ਚ, ਆ ਹੋ ਗਿਆ ਵਾਹ ਹੋ ਗਿਆ।
ਹਾਂਜੀ ਹਾਂਜੀ।
ਉਹਨੇ ਆਪ ਦਾ ਜਿਹੜਾ ਇੱਧਰ ਉੱਧਰ ਦਾ ਸੀ ਉਹ ਵੀ ਟਪਾਤਾ।
ਹੂੰ
ਕਿਉਂਕਿ ਦੇਖੋ ਉਹਨਾਂ ਦੇ ਕੋਲ ਸਾਰਾ ਕੁਝ ਹੈ, ਉਹਨਾਂ ਦੇ ਕੋਲ ਪ੍ਰਸ਼ਾਸਨ, ਸ਼ਾਸਨ ਤੇ ਮੀਡੀਆ, ਉਹਨਾਂ ਦੇ ਕੋਲ ਵਪਾਰੀ ਆਦਮੀਆਂ ਕੋਲ ਕਿੱਧਰ ਭੱਜੋਗੇ?
ਜੀ। ਹੂੰ। ਜੀ।
ਨੈਰੇਟਿਵ ਵੀ ਬਣ ਜਾਣਾ, ਸਮੱਸਿਆ ਵੀ ਉਪਜ ਜਾਣੀ ਹੈ।
ਹੂੰ।
ਹੁਣ ਇੰਡੀਗੋ ਨੂੰ ਲੋਕ ਗਾਲਾਂ ਕੱਢ ਰਹੇ ਆ, ਠੀਕ ਆ, ਪਰ ਗੱਲ ਇਹ ਆ ਕਿ ਡੀਜੀਸੀਏ ਜ਼ਿੰਮੇਵਾਰ ਹੈ, ਮੰਤਰੀ ਵੀ ਜ਼ਿੰਮੇਵਾਰ ਹੈ। ਜੇ ਕੁਝ ਹੋਇਆ ਕਿ ਨਿਯਮ ਬਣਾਏ, ਨਿਯਮ ਦੇ ਵਿੱਚ ਵਾਹਵਾ ਕੁਝ ਇਹਨਾਂ ਨੇ ਬਦਲਿਆ ਸੀਗਾ। ਉਹਦੇ 'ਚ ਕੀ ਆ ਕਿ ਜਿੱਦਾਂ ਮੁੱਖ ਤੌਰ ਤੇ ਤੁਸੀਂ ਲਾ ਲਓ, ਇੱਕ ਚੀਜ਼ ਨੂੰ ਫੜ ਲਓ ਕਿ ਛੱਤੀ ਘੰਟੇ ਰੈਸਟ ਸੀ ਅੱਗੇ ਵੀਕ ਦੀ, ਤੇ ਉਹ ਅੜਤਾਲੀ ਘੰਟੇ ਕੀਤੀ ਗਈ, ਯਾਨੀ ਬਾਰਾਂ ਘੰਟੇ ਐਕਸਟਰਾ ਆਫ ਜਾਏਗਾ ਪਾਇਲਟ, ਤਾਂ ਤੁਹਾਨੂੰ ਵੱਧ ਪਾਇਲਟਾਂ ਦੀ ਜ਼ਰੂਰਤ ਆ।
ਜੀ। ਹੂੰ। ਜੀ।
ਤੇ ਸਾਲ ਦਾ ਤਿੰਨ ਸੌ ਚਾਰ ਸੌ ਕਰੋੜ ਰੁਪਈਆ ਇੰਡੀਗੋ ਨੂੰ ਵੱਧ ਪੈਣਾ ਸੀਗਾ ਬਜਟ ਦਾ।
ਹੂੰ।
ਤਾਂ ਕਹਿੰਦੇ ਆ ਕਿ ਉਸ ਚੀਜ਼ ਨੂੰ ਬਚਾਉਣ ਵਾਸਤੇ ਉਹਨਾਂ ਨੇ ਆ ਫੰਡਾ ਕਰ ਲਿਆ। ਹੁਣ ਉਹਨਾਂ ਨੇ ਕੀਤਾ ਜਾਂ ਵਿੱਚ ਇੱਕ ਹੋਰ ਵੀ ਫੰਡਾ ਕਿ ਅਡਾਨੀ ਸਾਹਿਬ ਨੇ ਪਿੱਛੇ ਜੇ ਇੱਕ ਕੰਪਨੀ ਖਰੀਦੀ ਹੈ ਸ਼ਾਇਦ ਅੱਠ ਸੌ ਕਰੋੜ ਦੇ ਵਿੱਚ, ਉਹ ਪਾਇਲਟਾਂ ਨੂੰ ਸਿੱਖਿਆ ਦਿੰਦੀ ਆ।
ਜੀ।
ਉਹ ਅਚਾਨਕ ਹੁਣ ਪਾਇਲਟਾਂ ਦੀ ਕਮੀ ਵੀ ਯਾਦ ਆ ਗਈ ਲਸ਼ਕਰੇ ਨੋਇਡਾ ਨੂੰ, ਖੋਤੀ ਗੋਦੀ ਮੀਡੀਆ ਜੋ ਵੀ ਹੈ, ਤਾਂ ਬਾਈ ਉਹਨਾਂ ਨੂੰ ਉਹ ਯਾਦ ਵੀ ਆ ਗਈ ਆ।
ਹੂੰ।
ਉਧਰੋਂ ਅਡਾਨੀ ਸਾਹਿਬ ਹੁਣ ਪਾਇਲਟ ਵੀ ਬਣਾਉਣੇ ਸ਼ੁਰੂ ਕਰਦਾ ਹੈਗਾ, ਹੋ ਸਕਦਾ ਜਹਾਜ਼ ਵੀ ਲੈ ਆਵੇ।
ਜੀ।
ਤਾਂ ਮਤਲਬ ਕਿ ਕੁੱਲ ਮਿਲਾ ਕੇ ਇੱਥੇ ਕੋਈ ਸਾਈਂ ਖਸਮ ਨਹੀਂ ਜੇ ਹੈਗਾ।
ਹੂੰ।
ਉਹ ਉਹ ਜ਼ਿੰਮੇਵਾਰ ਹੈ ਜੀ, ਉਹ ਉਹ ਜ਼ਿੰਮੇਵਾਰ ਹੈ। ਭਾਟੀਆ ਨਜ਼ਾਰੇ ਲੈਂਦਾ ਇਸ ਦੇਸ਼ ਦੇ ਵਿੱਚ, ਭਾਟੀਆ ਸਰ ਇੰਡੀਗੋ ਵਾਲਾ ਨਜ਼ਾਰੇ ਲੈਂਦਾ ਉਹ, ਮਤਲਬ ਕਿ ਉਹ ਗੱਲ ਹੀ ਨਹੀਂ ਗੋਲਦਾ।
ਜੀ। ਹੂੰ।
ਹੁਣ ਤੁਸੀਂ ਇੱਕ ਚੀਜ਼ ਹੋਰ ਦੇਖੋ, ਸਿਸਟਮ ਦੀ ਫੇਲੀਅਰ ਕੀ ਹੁੰਦੀ ਹੈ ਯਾਰ। ਚਲੋ ਇਹ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਪਤਾ ਨਹੀਂ ਹੁਣ ਕੀ ਹਾਲਾਤ ਜ਼ਿੰਮੇਵਾਰ ਹੈ, ਐਕਸਪਰਟ ਬੰਦੇ ਹੀ ਦੱਸ ਸਕਦੇ ਆ। ਅਸੀਂ ਜੋ ਦੇਖਦੇ ਹਾਂ, ਅਸੀਂ ਆਹ ਸਿਸਟਮ ਦੇਖਦੇ ਹਾਂ ਕੀ ਚੱਲਣ ਡਿਆ।
ਹੂੰ।
ਤੁਸੀਂ ਇੱਕ ਚੀਜ਼ ਹੋਰ ਦੇਖੋ, ਐਡਾ ਫੇਲ ਖੱਸੀ ਸਿਸਟਮ ਹੈ ਇੱਥੋਂ ਦਾ ਕਿ ਇਹਨਾਂ ਨੇ ਕੈਪ ਲਾਤੀ। ਮਤਲਬ ਕਿ ਕੈਪ ਕਿੱਦਾਂ, ਜਿੱਦਾਂ ਲਾ ਲਓ ਕਿ ਚੰਡੀਗੜ੍ਹ ਤੋਂ ਅੰਮ੍ਰਿਤਸਰ ਸਵਾ ਦੋ ਸੌ ਕਿਲੋਮੀਟਰ, ਤੇ ਉਹਦੇ ਤੇ ਲਾਤਾ ਕਿ ਬਈ ਤੁਸੀਂ ਦਸ ਹਜ਼ਾਰ ਰੁਪਏ ਤੋਂ ਵੱਧ ਨਹੀਂ ਲਾਓਗੇ ਪੜਾ।
ਜੀ। ਹੂੰ।
ਅੱਛਾ, ਉਹਨਾਂ ਨੇ ਕੀ ਕੀਤਾ, ਜਿਹੜੀਆਂ ਏਅਰਲਾਈਨਸ ਨੇ ਉਹਨਾਂ ਨੇ ਇਹਦੇ ਚੋਂ ਵੀ ਕੁੰਡੀ ਕੱਢ ਲਈ ਕਿ ਕਨੈਕਟਡ ਫਲਾਈਟ ਤੇ ਲਾਗੂ ਨਹੀਂ ਹੁੰਦਾ ਕੈਪ ਵਾਲਾ ਰੇਟ।
ਹੂੰ।
ਉਹ ਉਸੇ ਚੀਜ਼ ਦੇ ਵਿੱਚ ਹੀ ਕਹਿੰਦੇ ਕਿ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਲਈ ਜਾਂਦੇ, ਲਓ ਕਰ ਲਓ ਕੈਪ ਨੂੰ ਭਾਂਡਾ।
ਹੂੰ। ਜੀ।
ਮਤਲਬ ਕਿ ਨਿਪੁੰਸਕ ਜਿੱਦਾਂ ਆਪਾਂ ਕਹਿੰਦੇ ਨੇ ਕਿ ਸ਼ਬਦ ਇਸਤੇਮਾਲ ਕਰਦੇ ਆ, ਉਹ ਸਿਸਟਮ ਹੈ ਇੱਥੋਂ ਦਾ।
ਕਮਾਲ ਹੈ। ਹੂੰ।
ਔਰ ਇਹਦੇ ਵਿੱਚ ਹੁਣ ਤੁਸੀਂ ਦੇਖੋ ਕਿ ਇਹਨੂੰ ਹਵਾਬਾਜ਼ੀ ਵਾਲੇ ਮੰਤਰੀ ਨੂੰ ਵੀ ਪ੍ਰਧਾਨ ਮੰਤਰੀ ਸੱਦ ਕੇ ਅਸਤੀਫਾ ਲਵੇਗਾ।
ਪਹਿਲਾਂ ਹੂੰ।
ਅੱਗੇ ਵੀ ਤਾਂ ਤੁਸੀਂ ਲਏ ਨਾ ਅਸਤੀਫੇ, ਲੈ ਕੇ ਦਿਖਾਓ, ਕਿਉਂਕਿ ਉਹ ਚੰਦਰ ਬਾਬੂ ਨਾਇਡੂ ਦਾ ਮੁੰਡਾ ਉਦੋਂ ਹੀ ਬੈਗ ਚੁੱਕ ਕੇ ਮੋਢੇ ਤੇ ਭੱਜ ਗਿਆ, ਪਾਪਾ ਆ ਜਾ ਚੱਲੀਏ, ਆ ਵੇਖ ਲਿਓ ਸਵਾਦ।
ਜੀ। ਹੂੰ। ਹਾਂ ਜੀ। ਆ ਹੂੰ, ਅਸਤੀਫਾ ਮੰਗਦੇ ਜੀ।
ਪਰ ਇਹਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਤੇ ਲੋਕਾਂ ਦਾ ਹੀ ਹੁੰਦਾ ਹੈ ਨਾ ਜੀ।
ਬਿਲਕੁਲ ਜੀ, ਲੋਕ ਬਹੁਤ ਖੱਜਲ ਹੋ ਰਹੇ ਮਿੰਟੂ ਜੀ, ਇਹ ਤੇ ਸੱਚ ਹੈ। ਖੈਰ ਚਲੋ ਜੀ, ਨਿਯਮ ਤਾਂ ਇੰਟਰਨੈਸ਼ਨਲ ਮਿਆਰ ਦੇ ਹਿਸਾਬ ਨਾਲ ਬਣਾਉਣੇ ਪੈਣਗੇ ਜੱਟ ਨੂੰ ਫਾਇਰ ਬਾਈ ਜੀ ਕਹਿ ਰਹੇ ਨੇ।
ਬਿਲਕੁਲ ਬਿਲਕੁਲ ਸਰ, ਇੱਥੇ ਕੋਈ ਤੁਸੀਂ ਹੋਰ ਚੀਜ਼ ਦੇਖੋ, ਮੈਂ ਕੱਲ ਇੱਕ ਤਸਵੀਰ ਦੇਖੀ ਅੰਮ੍ਰਿਤਸਰ ਏਅਰਪੋਰਟ ਦੀ।
ਹੂੰ।
ਅੰਮ੍ਰਿਤਸਰ ਏਅਰਪੋਰਟ ਤੇ ਲੋਕ ਐਦਾਂ ਲੱਗੇ ਨੇ ਕਤਾਰਾਂ ਦੇ ਵਿੱਚ, ਜਿਸ ਤਰ੍ਹਾਂ ਸੁਖਮ ਸਾਹਿਬ ਆਪਾਂ ਵੱਡੇ ਸ਼ਹਿਰਾਂ ਦੇ ਵਿੱਚ ਰੇਲਵੇ ਸਟੇਸ਼ਨ ਤੇ ਕਾਊਂਟਰਾਂ ਤੇ ਲੋਕ ਦੇਖਦੇ ਆ ਨਾ, ਉਹ ਉਸ ਹਾਲਤ ਦੇ ਵਿੱਚ ਉਹ ਕਹਿੰਦੇ ਕਿ ਅਸੀਂ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਵੀਰੇ ਘਰੇ ਵੀ ਆ ਗਏ, ਪੰਜ ਪੰਜ ਦਿਨ ਹੋ ਗਏ ਨੇ, ਅਸੀਂ ਤਾਂ ਕਿਸੇ ਤਰੀਕੇ ਨਾਲ ਘਰੇ ਵੀ ਆ ਗਏ, ਸਾਡਾ ਸਮਾਨ ਤੇ ਦੇ ਦਿਓ।
ਹੂੰ। ਹੂੰ। ਜੀ। ਹੂੰ।
ਰਿਫੰਡ ਪੂਰੇ ਪਤਾ ਨਹੀਂ ਮਿਲੇ ਆ ਕਿ ਨਹੀਂ ਮਿਲੇ।
ਜੀ।
ਸਰ ਇੱਥੇ ਮੈਂ ਫਿਰ ਉਹੀ ਗੱਲ ਕਹਿ ਦਿੰਦਾ ਕਿ ਮਤਲਬ ਕਿ ਤੁਸੀਂ ਚਲੋ ਕੋਈ ਚੀਜ਼ ਤੁਹਾਡੇ ਕੋਲ ਪ੍ਰੋਡਕਟ ਖਰਾਬ ਹੋ ਗਿਆ ਤੇ ਤੁਸੀਂ ਤੇ ਚਲੇ ਜਾਓਗੇ, ਠੀਕ ਆ, ਕਿਆ ਖਰਾਬ ਹੋ ਗਿਆ ਜੀ, ਕੇਸ ਕਰ ਦਿਓਗੇ, ਸੌ ਚ ਕੋਈ ਇੱਕ ਬੰਦਾ ਕੇਸ ਕਰ ਦਿੰਦਾ, ਮੁਆਵਜ਼ਾ ਲੈ ਲੈਂਦਾ।
ਹੂੰ।
ਜੋ ਆ ਹਰਾਸਮੈਂਟ ਹੈ, ਕਿਸੇ ਲੜਕੀ ਨੂੰ ਉੱਥੇ ਪੀਰੀਅਡ ਆ ਗਏ ਨੇ, ਪੈਡ ਹੈ ਨਹੀਂ ਉਹਦੇ ਕੋਲ ਸਰ, ਕੋਈ ਬਿਮਾਰ, ਉਹਦੇ ਕੋਲ ਦਵਾ ਹੈ ਨਹੀਂ, ਜੋ ਮਾਨਸਿਕ ਤਸ਼ੱਦਦ ਕਰਦਾ ਹੈ ਸਿਸਟਮ, ਉਹਦਾ ਮੁਆਵਜ਼ਾ ਕਿੱਥੋਂ ਲਓਗੇ?
ਜੀ। ਹੂੰ। ਉਹਦਾ ਮੁਆਵਜ਼ਾ ਕਿਤੇ।
ਇੱਥੇ ਕਾਨੂੰਨ ਹੀ ਨਹੀਂ ਹੈਗੇ ਇਸ ਤਰ੍ਹਾਂ ਦੇ।
ਜੀ ਜੀ ਜੀ। ਹੂੰ।
ਤਾਂ ਕਹਿਣ ਦਾ ਮਤਲਬ ਹੈ ਕਿ ਬਹੁਤ ਉੱਥੇ ਲੋਕਾਂ ਨੂੰ ਤੜਫਦੇ ਜਦੋਂ ਦੇਖੀਦਾ, ਝਗੜਦੇ ਦੇਖੀਦਾ ਸਭ, ਤਾਂ ਬਈ ਫਿਰ ਯਾਦ ਆਉਂਦਾ ਪ੍ਰਧਾਨ ਮੰਤਰੀ ਦਾ ਜੁਮਲਾ, ਕਹਿੰਦੇ ਸੀ ਕਿ ਮੈਂ ਤੇ ਹਵਾਈ ਚੱਪਲ ਵਾਲੇ ਨੂੰ ਵੀ ਹਵਾਈ ਜਹਾਜ਼ 'ਚ ਚੜਾ ਦੇਣਾ।
ਹੂੰ। ਹੂੰ।
ਮੈਨੂੰ ਲੱਗਦਾ ਹਵਾਈ ਚੱਪਲ ਲਾ ਲਾ ਕੇ ਲੋਕਾਂ ਨੇ ਤੁਹਾਡੇ ਮਾਰਨੀਆਂ, ਜਿਹੜਾ ਜਿਹੜਾ ਹਾਲ ਬਣਿਆ ਪਿਆ।
ਹੂੰ। ਜੀ ਮਿੰਟੂ ਜੀ, ਖੈਰ ਵਾਕਈ ਹਾਲ ਤੇ ਐਸੇ ਬਣ ਜਾਂਦੇ ਨੇ ਕਈ ਵਾਰੀ ਕਿ ਨਾ ਤੇ ਸਮਝ ਆਉਂਦੀ ਹੈ ਤੇ ਉਸ ਤੋਂ ਬਾਅਦ ਕੰਟਰੋਲ 'ਚ ਤਾਂ ਹੋਣਾ ਕੀ ਹੈ ਇਹ ਮਾਹੌਲ। ਖੈਰ ਚਲੋ ਸਮਾਂ ਹੋ ਚੱਲਿਆ ਤੇ ਜਾਂਦੇ ਜਾਂਦੇ ਇੱਕ ਗੱਲ, ਆਪਾਂ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਗੱਲ ਕੀਤੀ, ਪੰਜਾਬ ਯੂਨੀਵਰਸਿਟੀ ਦੇ ਇੱਕ ਪ੍ਰੋਫੈਸਰ ਸੀ ਭਾਰਤ ਭੂਸ਼ਣ ਗੋਇਲ, ਦੋ ਹਜ਼ਾਰ ਇੱਕੀ ਦੀ ਮਿੰਟੂ ਜੀ ਖਬਰ ਹੈ।
ਬੀਬੀ।
ਹਾਂ।